ਖਟ ਕਰਮਾ ਅਰ ਆਸਣ ਧੋਤੀ। ਭਾਗਠ ਗ੍ਰਿਹਿ ਪੜੈ ਨਿਤ ਪੋਥੀ। ਮਾਲਾ ਫੇਰੈ ਮੰਗੈ ਬਿਭੂਤ। ਇਹ ਬਿਧ ਕੋਇ ਨ ਤਰਿਓ ਮੀਤ। ਸੋ ਪੰਡਿਤ ਗੁਰ ਸ਼ਬਦ ਕਮਾਏ। ਤ੍ਰੈ ਗੁਣ ਕੀ ਓਸ ਉਤਰੀ ਮਾਏ। ਚਤੁਰ ਬੇਦ ਪੂਰਨ ਹਰਿ ਨਾਇ। ਨਾਨਕ ਤਿਸ ਕੀ ਸ਼ਰਣੀ ਪਾਏ। ਚਤੁਰ ਬੇਦ ਪੂਰਨ ਹਰਿ ਨਾਇ। ਨਾਨਕ ਤਿਸ ਕੀ ਸ਼ਰਣੀ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ਼ਬਦ ਰੂਪ ਗੁਰਮਤਿ ਗਿਆਨ ਬਖਸ਼ਣਹਾਰ ਦੀਨ ਦੁਨੀ ਦੇ ਮਾਲਕ ਸ਼ਬਦ ਰੂਪ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਜੇ ਹੋਏ ਦਰਬਾਰ ਅੰਦਰ ਅਦਬ ਸਹਿਤ ਜੁੜ ਬੈਠੀ ਸਨਮਾਨਯੋਗ ਸਾਧ ਸੰਗਤ ਜੀਓ, ਸਮਾਂ ਬਣਿਆ ਹੈ ਸਤਿਗੁਰੂ ਜੀ ਦੇ ਪਾਵਨ ਮਹਾਵਾਕ ਦੀ ਗੁਰਮਤਿ ਵਿਚਾਰ ਦਾ। ਅੱਜ ਅੰਮ੍ਰਿਤ ਵੇਲੇ ਗੁਰੂਦੇਵ ਜੀਆਂ ਨੇ ਜੋ ਪਾਵਨ ਮੁੱਖ ਵਾਕ ਬਖਸ਼ਿਆ, ਉਸ ਦਾ ਪਾਠ ਆਪ ਸੰਗਤਾਂ ਨੇ ਸਰਵਣ ਕੀਤਾ। ਮੁਖ ਤੇ ਪੜਤਾ ਟੀਕਾ ਸਹਿਤ, ਹਿਰਦੈ RAM ਨਹੀਂ ਪੂਰਨ ਰਹਿਤ। ਉਪਦੇਸ਼ ਕਰੇ ਕਰ ਲੋਕ ਦ੍ਰਿੜਾਵੈ, ਅਪਨਾ ਕਹਿਆ ਆਪ ਨਾ ਕਮਾਵੈ। ਪੰਡਿਤ ਬੇਦ ਵਿਚਾਰ ਪੰਡਿਤ, ਮਨ ਕਾ ਕ੍ਰੋਧ ਨਿਵਾਰ ਪੰਡਿਤ। ਰਹਾਉ। ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ 887 ਅਤੇ 888 ਅੰਕ ਨੰਬਰ ਦੇ ਉੱਪਰ ਦਰਜ ਹੋਇਆ ਹੈ। ਚਾਰ ਪਦਿਆਂ ਦਾ ਇਹ ਸ਼ਬਦ ਹੈ, ਪਰ ਇੱਕ ਪਦਾ ਰਹਾਉ ਦਾ ਹੈ। ਸ਼ਬਦ ਦਾ ਸਿਰਲੇਖ ਹੈ ਰਾਮਕਲੀ ਮਹਲਾ ਪੰਜਵਾਂ। ਰਾਗ ਰਾਮਕਲੀ ਮਹਲਾ ਪੰਜਵਾਂ ਦਾ ਅਰਥ ਗੁਰੂ ਨਾਨਕ ਜੋਤ ਦਾ ਪੰਜਵਾਂ ਸਰੂਪ ਗੁਰੂ ਅਰਜਨ ਸਾਹਿਬ, ਭਾਵ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਇਹ ਪਾਵਨ ਸ਼ਬਦ ਹੈ।
ਰਹਾਉ ਦੇ ਪਦੇ ਅੰਦਰੋਂ ਗੁਰੂ ਸਾਹਿਬ ਸ਼ਬਦ ਦਾ ਮੁੱਖ ਭਾਵ ਬਖਸ਼ਿਸ਼ ਕਰਦੇ ਹੋਏ ਸਮਝਾ ਰਹੇ ਨੇ। ਪੰਡਿਤ ਬੇਦ ਵਿਚਾਰ ਪੰਡਿਤ, ਮਨ ਕਾ ਕ੍ਰੋਧ ਨਿਵਾਰ ਪੰਡਿਤ। ਰਹਾਉ। ਦੋ ਤੁਕਾਂ ਦੇ ਅੰਦਰ ਤਿੰਨ ਵਾਰ ਇੱਕ ਸ਼ਬਦ ਰਿਪੀਟ ਹੋਇਆ, ਪੰਡਿਤ। ਤੇ ਮੈਂ ਪਹਿਲੋਂ ਬੇਨਤੀ ਕਰਦਿਆਂ ਸਾਧ ਸੰਗਤ, ਗੁਰਬਾਣੀ ਦਾ ਮੁੱਖ ਵਿਸ਼ਾ ਪੂਰਨ ਮਨੁੱਖ ਦੀ ਸਿਰਜਣਾ ਹੈ, ਸੰਪੂਰਨ ਇਨਸਾਨ ਦੀ ਸਿਰਜਣਾ ਹੈ। ਇੱਕ ਐਸਾ ਮਨੁੱਖ ਗੁਰਬਾਣੀ ਸਿਰਜਦੀ ਹੈ ਜੋ ਇਸ ਮਾਤ ਲੋਕ ਦੇ ਅੰਦਰ ਵਿਚਰਦਾ, ਆਪਣੀਆਂ ਪਰਿਵਾਰਕ ਸਮਾਜਿਕ ਜ਼ਿੰਮੇਵਾਰੀਆਂ ਨੂੰ ਨਿਭਾਉਂਦਾ ਹੋਇਆ, ਸ਼ੁਭ ਗੁਣਾਂ ਦਾ ਧਾਰਨੀ ਹੋ ਕੇ ਦਇਆ, ਧਰਮ, ਧੀਰਜ, ਸਤ, ਸੰਤੋਖ, ਔਗਣ ਤੇ ਪੰਜ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤਿਨਾਂ ਤੋਂ ਰਹਿਤ ਹੋ ਕੇ ਆਪਣਾ ਜੀਵਨ ਗੁਰੂ ਆਸ਼ੇ ਦੇ ਮੁਤਾਬਕ ਜਿਉਂਦਾ ਹੋਇਆ, ਕਰਤੇ ਨੂੰ ਕੁਦਰਤ ਦੇ ਅੰਦਰ ਹਾਜ਼ਰ ਨਾਜ਼ਰ ਜਾਣ ਕੇ ਤੇ ਆਪਣੇ ਮਨ ਨੂੰ ਕਰਤਾਰੀ ਜੋਤ ਨਾਲ ਇੱਕਮਿਕ ਕਰਕੇ ਪ੍ਰੇਮ ਅਤੇ ਭੈ ਭਾਵਨੀ ਦੇ ਅੰਦਰ ਜ਼ਿੰਦਗੀ ਜਿਉਂਦਾ ਹੈ। ਐਸੇ ਗੁਰਮੁਖ ਦੀ ਸਿਰਜਣਾ, ਐਸੇ ਪੂਰਨ ਮਨੁੱਖ ਦੀ ਸਿਰਜਣਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਰਦੇ ਹਨ। ਪਰ ਵੇਖਣ ਵਿੱਚ ਆਉਂਦਾ ਹੈ ਸਾਧ ਸੰਗਤ, ਵੱਖ-ਵੱਖ ਧਰਮਾਂ ਨੂੰ ਮੰਨਣ ਤੇ ਪੂਜਣ ਵਾਲੇ ਲੋਕ ਧਰਮ ਦੀ ਜੋ ਸੱਚੀ ਸਿੱਖਿਆ ਹੁੰਦੀ ਉਸ ਨਾਲੋਂ ਟੁੱਟ ਕੇ ਲਾਂਭੇ ਪਰੇ ਜਾ ਕੇ ਕੇਵਲ ਵਿਖਾਵੇ ਦੇ ਕਰਮਕਾਂਡ ਤੱਕ ਸੀਮਿਤ ਹੋ ਜਾਂਦੇ ਹਨ। ਤੇ ਜਦੋਂ ਅਸੀਂ ਵਿਖਾਵੇ ਦੇ ਕਰਮਕਾਂਡ ਤੱਕ ਸੀਮਿਤ ਹੋ ਜਾਂਦੇ ਹਾਂ ਤੇ ਸੱਚਾ ਧਰਮ ਸਾਡੇ ਤੋਂ ਕੋਹਾਂ ਦੂਰ ਰਹਿ ਜਾਂਦਾ। ਅਸੀਂ ਆਪਣੇ ਮਨ ਦੇ ਅੰਦਰ ਇੱਕ ਭਰਮ ਪਾਲ ਲੈਂਦੇ ਹਾਂ ਕਿ ਸਾਡੇ ਤੋਂ ਵੱਡਾ ਤੇ ਧਰਮੀ ਕੋਈ ਹੈ ਨਹੀਂ, ਸਾਡੇ ਤੋਂ ਵੱਡਾ ਤੇ ਪੰਥਕ ਕੋਈ ਹੈ ਨਹੀਂ, ਸਾਰੇ ਪੰਥ ਦੀ ਜ਼ਿੰਮੇਵਾਰੀ ਹੈ ਸਾਡੇ ਮੋਢਿਆਂ ਤੇ ਪਈ ਤੇ ਅਸੀਂ ਨਾ ਹੁੰਦੇ ਤੇ ਪਤਾ ਨਹੀਂ ਪੰਥ ਦਾ ਕੀ ਹੋਣਾ ਸੀ। ਬੜੇ ਲੋਕਾਂ ਨੂੰ ਇਹ ਭਰਮ ਹੁੰਦਾ, ਇਸ ਭੁਲੇਖੇ ਦਾ ਸ਼ਿਕਾਰ ਹੁੰਦੇ ਆ। ਉਹ ਇਹ ਨਹੀਂ ਸਮਝਦੇ ਕਿ ਪੰਥ ਉਦੋਂ ਵੀ ਸੀ ਭਰਾਵੋ ਜਦੋਂ ਤੁਸੀਂ ਨਹੀਂ ਸੀ, ਤੇ ਪੰਥ ਉਦੋਂ ਵੀ ਰਹੇਗਾ ਜਦੋਂ ਤੁਸੀਂ ਨਹੀਂ ਰਹੋਗੇ। ਇਹ ਕਲਗੀਆਂ ਵਾਲੇ ਦਾ ਪੰਥ ਹੈ, ਵਾਜਾਂ ਵਾਲੇ ਦਾ ਪੰਥ ਹੈ, ਇਹ ਗੁਰੂ ਨਾਨਕ ਦਾ ਪੰਥ ਹੈ, ਇਹ ਬਾਬਾ ਕਬੀਰ, ਬਾਬਾ ਰਵਿਦਾਸ, ਬਾਬਾ ਨਾਮਦੇਵ ਜੀ, ਉਹਨਾਂ ਮਹਾਂਪੁਰਖਾਂ ਦਾ ਪੰਥ ਹੈ। ਗੁਰੂ ਅਰਜਨ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਦਾ ਪੰਥ ਹੈ। ਇਹ ਛੇਤੀ ਕੀਤਿਆਂ ਇਹ ਪੰਥ ਖਤਮ ਹੋਣ ਵਾਲਾ ਨਹੀਂ ਹੈ। ਹਾਂ, ਪੰਥ ਨੂੰ ਮੰਨਣ ਵਾਲੇ ਲੋਕਾਂ ਦੇ ਜੀਵਨ ਅੰਦਰ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਹੈ, ਉਹਦਾ ਮਤਲਬ ਇਹ ਨਹੀਂ ਹੈ ਕਿ ਪੰਥ ਆਪਣੇ ਖਾਤਮੇ ਵੱਲ ਤੁਰ ਪਿਆ ਹੋਇਆ। ਨਹੀਂ ਪਿਆਰਿਓ, ਸੋ ਇਹ ਭਰਮ ਮਨ ਦੇ ਅੰਦਰੋਂ ਕੱਢ ਦੇਣਾ ਚਾਹੀਦਾ ਆ ਕਿ ਜੇ ਅਸੀਂ ਨਾ ਹੁੰਦੇ ਤੇ ਪਤਾ ਨਹੀਂ ਪੰਥ ਦਾ ਕੀ ਬਣਨਾ ਸੀ, ਫਲਾਣਾ ਬੰਦਾ ਨਾ ਆਉਂਦਾ ਤੇ ਪੰਥ ਦਾ ਕੀ ਹੋਣਾ ਸੀ। ਇਹ ਜਿਸ ਦਾ ਪੰਥ ਹੈ, ਮਹਾਰਾਜ ਬਾਣੀ ਚ ਤੇ ਬਹੁਤ ਵੱਡੀ ਗੱਲ ਸਮਝਾ ਰਹੇ ਨੇ। ਗੁਰੂ ਸਾਹਿਬ ਕਹਿੰਦੇ, ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਤੁਸੀਂ ਕਿਉਂ ਐਵੇਂ ਚਿੰਤਾ ਦਾ ਬੋਝ ਆਪਣੇ ਸਿਰ ਤੇ ਚੁੱਕੀ ਫਿਰਦੇ ਹੋ ਵੀ ਦੁਨੀਆ ਦਾ ਕੀ ਬਣੇਗਾ ਜੀ, ਸਮਾਜ ਦਾ ਕੀ ਬਣੇਗਾ ਜੀ। ਹਜ਼ੂਰ ਕਹਿਣ ਲੱਗੇ, ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਜਿਹਨੇ ਜਗਤ ਨੂੰ ਉਪਾਇਆ, ਪੈਦਾ ਕੀਤਾ, ਬਣਾਇਆ, ਸਿਰਜਿਆ, ਇਹਦੀ ਘਾੜਤ ਘੜੀ ਹੈ, ਉਹਨੂੰ ਚਿੰਤਾ ਹੋਣੀ ਚਾਹੀਦੀ ਹੈ। ਤੁਸੀਂ ਕਿਉਂ ਚਿੰਤਾ ਦਾ ਬੋਝ ਆਪਣੇ ਸਿਰ ਤੇ ਚੁੱਕੀ ਫਿਰਦੇ ਆ? ਅਸੀਂ ਤੇ ਕਰਤਾਰੀ ਜੋਤ ਦਾ ਚਿੰਤਨ ਕਰੀਏ, ਆਪਣੇ ਜੀਵਨ ਨੂੰ ਸਵਾਰਨ ਵਾਲੇ ਪਾਸੇ ਨੂੰ ਤੁਰੀਏ। ਸੋ ਐਸੇ ਭਰਮ ਦੇ ਅੰਦਰ ਜਿਉਣ ਵਾਲੇ ਲੋਕ ਬਹੁਤਾਤ ਵਿੱਚ ਇਸ ਕਾਇਨਾਤ ਅੰਦਰ ਸਾਨੂੰ ਮਿਲ ਜਾਂਦੇ ਆ। ਉਹ ਲੋਕ ਫਿਰ ਜਿਹੜਾ ਚਿਹਰਾ ਮੋਹਰਾ ਧਰਮ ਦਾ, ਧਾਰਮਿਕ ਜੀਵਨ ਰਹਿਤ ਦਾ ਸਾਹਮਣੇ ਰੱਖਦੇ ਨੇ, ਉਹਦੇ ਅੰਦਰ ਦਿਸਦੇ ਹੋਏ ਕਰਮਕਾਂਡ ਦੀ ਪ੍ਰਧਾਨਤਾ ਹੁੰਦੀ ਹੈ, ਰੂਹਾਨੀ ਜੀਵਨ ਮਨਫੀ ਹੋਇਆ ਹੁੰਦਾ। ਐਸੇ ਲੋਕ ਉਹਨਾਂ ਦਾ ਜੀਵਨ ਹੁੰਦਾ ਇੱਕ ਡਰਨੇ ਵਰਗਾ, ਜਿਵੇਂ ਖੇਤਾਂ ਦੇ ਅੰਦਰ ਪਹਿਲੇ ਸਮਿਆਂ 'ਚ ਆਪਾਂ ਡਰਨੇ ਗੱਡ ਲੈਂਦੇ ਸਨ, ਜਦੋਂ ਬੀਜ ਬੀਜਿਆ ਜਾਂਦਾ, ਕਿਤੇ ਪੰਛੀ ਆ ਕੇ ਉਸ ਬੀਜ ਨੂੰ ਚੁੱਗ ਕੇ ਨਾ ਲੈ ਜਾਣ, ਤੇ ਕਾਨਿਆਂ ਦਾ ਡਰਨਾ ਬਣਾ ਕੇ ਕੱਢ ਦਿੱਤਾ ਜਾਂਦਾ ਸੀ। ਉਹ ਪੰਛੀਆਂ ਨੂੰ ਭਰਮ ਪਾ ਦਿੰਦਾ ਕੋਈ ਵਿਅਕਤੀ ਰਖਵਾਲੀ ਤੇ ਖੜ੍ਹਾ, ਅਸਲ ਵਿੱਚ ਉਹ ਹੁੰਦਾ ਕੁਝ ਵੀ ਨਹੀਂ ਸੀ, ਹੁੰਦਾ ਨਹੀਂ ਸੀ ਕੁਝ ਵੀ। ਸੋ ਪਿਆਰਿਓ, ਐਸੀ ਫੋਕਟ ਰਹਿਤ ਦੇ ਉੱਪਰ ਕਿੰਤੂ ਕੀਤਾ ਗਿਆ ਅੱਜ ਦੇ ਪਾਵਨ ਮਹਾਵਾਕ ਦੇ ਵਿੱਚੋਂ, ਤੇ ਸਾਨੂੰ ਸਮਝਾਇਆ ਗਿਆ ਕਿ ਜਿਸ ਪੂਰਨ ਮਨੁੱਖ ਦੀ ਘਾੜਤ ਗੁਰਬਾਣੀ ਨੇ ਕੀਤੀ, ਗੁਰੂ ਗ੍ਰੰਥ ਸਾਹਿਬ ਨੇ ਕੀਤੀ, ਅਸੀਂ ਉਸ ਪੂਰਤੀ ਦੇ ਵੱਲ ਨੂੰ ਚੱਲੀਏ, ਸ਼ਬਦ ਨੂੰ ਕਮਾਈਏ ਆਪਣੇ ਜੀਵਨ ਅੰਦਰ। ਹਜ਼ੂਰ ਕਹਿਣ ਲੱਗੇ, ਪੰਡਿਤ ਬੇਦ ਵਿਚਾਰ ਪੰਡਿਤ। ਪੰਡਿਤ ਸ਼ਬਦ ਇੱਥੇ ਸੰਬੋਧਨੀ ਕਾਰਕ ਹੈ, ਜਿਹਦਾ ਅਰਥ ਨਿਕਲਦਾ ਐ ਪੰਡਤ, ਐ ਧਾਰਮਿਕ ਆਗੂ, ਤੂੰ ਇਉਂ ਸਮਝਣਾ ਆ ਕਿ ਧਰਮ ਦੀ ਜ਼ਿੰਮੇਵਾਰੀ ਤੇਰੇ ਮੋਢਿਆਂ ਤੇ ਹੈ, ਤੂੰ ਹੀ ਚੁੱਕੀ ਫਿਰਨਾ ਸਾਰੇ ਧਰਮ ਨੂੰ। ਬੇਦ ਵਿਚਾਰ, ਬੇਦ ਲਿਖਿਆ ਹੋਇਆ ਜੀ ਬੱਬੇ ਲਾਵਾਂ ਦੱਦੇ ਔਂਕੜਾ, ਤੇ ਗੁਰਬਾਣੀ ਅੰਦਰ ਜਦੋਂ ਨਾਮ ਸ਼ਬਦ ਨੂੰ ਅੰਤ ਵਿੱਚ ਔਂਕੜ ਆਉਂਦਾ ਹੈ ਤੇ ਗੁਰਬਾਣੀ ਵਿਆਕਰਨ ਦਾ ਵਿਧਾਨ ਇਹ ਦੱਸਦਾ ਹੈ ਕਿ ਉਹ ਸ਼ਬਦ ਇੱਕ ਵਚਨ ਵਿੱਚ ਤਬਦੀਲ ਹੋ ਜਾਂਦਾ ਹੈ। ਉਹਦੇ ਅਰਥ ਬਹੁਤਿਆਂ 'ਚ ਨਹੀਂ ਨਿਕਲਦੇ ਇੱਕ ਵਚਨ ਜਦੋਂ ਨਾਮ ਸ਼ਬਦ ਦੇ ਅੰਤ ਵਿੱਚ ਔਂਕੜ ਆ ਜਾਂਦਾ ਹੈ।
ਹੁਣ ਜੇ ਵੈਸੇ ਆਪਾਂ ਵੇਖੀਏ ਤੇ ਸਨਾਤਨ ਧਰਮ ਦੇ ਅੰਦਰ ਚਾਰ ਵੇਦ ਹਨ। ਰਿਗ ਵੇਦ ਹੈ, ਯਜੁਰਵੇਦ ਹੈ, ਸ਼ਾਮ ਵੇਦ ਹੈ, ਅਥਰਵ ਵੇਦ ਹੈ, ਚਾਰ ਵੇਦ ਨੇ ਉਹਨਾਂ ਦੇ। ਪਰ ਗੁਰਬਾਣੀ ਦੇ ਇਸ ਪਾਵਨ ਸ਼ਬਦ ਅੰਦਰ ਵੇਦ ਸ਼ਬਦ ਦੇ ਦੱਦੇ ਨੂੰ ਔਂਕੜ, ਇੱਕ ਵਚਨ ਸ਼ਬਦ ਬਣ ਗਿਆ। ਇੱਥੇ ਚਾਰ ਵੇਦਾਂ ਦੀ ਗੱਲ ਨਹੀਂ ਹੋ ਰਹੀ, ਇੱਕ ਦੀ ਗੱਲ ਹੋ ਰਹੀ ਆ। ਤੇ ਇਹ ਸ਼ਬਦ ਜਿਹੜਾ ਹੈ ਆਪਣੇ ਅਰਥ ਵੱਖਰੇ ਰੱਖਦਾ ਹੈ ਚਾਰ ਵੇਦਾਂ ਤੋਂ। ਜਿਵੇਂ ਜਪਜੀ ਸਾਹਿਬ ਦਾ ਪਾਠ ਆਪ ਜੀ ਕਰਦੇ ਆ ਨਾ, ਅਹਰਣ ਮਤ ਵੇਦ ਹਥਿਆਰ, ਉੱਥੇ ਵੀ ਵੇਦ ਸ਼ਬਦ ਇੱਕ ਵਚਨ ਦਾ ਲਖਾਇਕ ਹੈ। ਜਪਜੀ ਸਾਹਿਬ ਦੀ ਉਸ ਪੌੜੀ ਅੰਦਰ 38 ਨੰਬਰ ਪੌੜੀ ਅੰਦਰ ਅਹਰਨ ਮਤ ਵੇਦ ਹਥਿਆਰ, ਵੇਦ ਦਾ ਅਰਥ ਉੱਥੇ ਬਣਦਾ ਗਿਆਨ, ਸੱਚਾ ਗਿਆਨ, ਗੁਰੂ ਸਾਹਿਬ ਦਾ ਗਿਆਨ। ਤੇ ਵੇਦ ਸ਼ਬਦ ਦਾ ਅਰਥ ਇੱਥੇ ਵੀ ਬਣਦਾ ਹੈ ਗੁਰੂ ਸਾਹਿਬ ਦਾ ਉਪਦੇਸ਼, ਗੁਰੂ ਸਾਹਿਬ ਦਾ ਬਖਸ਼ਿਆ ਗਿਆਨ, ਗੁਰੂ ਸਾਹਿਬ ਦੀ ਬਖਸ਼ੀ ਹੋਈ ਵੱਡੀ ਸੋਝੀ। ਹੁਣ ਮਹਾਰਾਜ ਕਹਿਣ ਲੱਗੇ, ਐ ਧਾਰਮਿਕ ਆਗੂ ਵੇਦ ਵਿਚਾਰ ਪੰਡਿਤ। ਵਿਚਾਰ ਸ਼ਬਦ ਬੱਬੇ ਨੂੰ ਬਿਹਾਰੀ, ਚੱਚੇ ਕਨਾ ਰਾਰੇ ਨੂੰ ਸਿਹਾਰੀ, ਇੰਜ ਲਿਖਿਆ ਗਿਆ। ਬਣਤਰ ਪੱਖ ਤੋਂ ਇਹ ਸ਼ਬਦ ਬਣ ਜਾਂਦਾ ਅਧਿਕਰਨ ਕਾਰਕ, ਤੇ ਇਸ ਦਾ ਅਰਥ ਨਿਕਲਦਾ ਹੈ ਵਿਚਾਰ ਅੰਦਰ, ਸਮਝ ਅੰਦਰ। ਤੁਕ ਦਾ ਅਰਥ ਬਣਿਆ, ਐ ਪੰਡਿਤ ਜੀ, ਐ ਧਾਰਮਿਕ ਆਗੂ, ਲੋਕਾਂ ਨੂੰ ਤੂੰ ਜੀਵਨ ਦਾ ਰਾਹ ਦੱਸਣਾ ਆ, ਪਰ ਤੂੰ ਇੱਕ ਕੰਮ ਕਰ। ਮਹਾਰਾਜ ਕਿਹੜਾ? ਵੇਦ ਵਿਚਾਰ, ਗੁਰੂ ਦਾ ਸੱਚਾ ਗਿਆਨ ਆਪਣੀ ਵਿਚਾਰ ਅੰਦਰ ਟਿਕਾ, ਆਪਣੇ ਵਿਚਾਰ ਮੰਡਲ ਦੇ ਅੰਦਰ, ਆਪਣੇ ਸੋਚ ਮੰਡਲ ਦੇ ਅੰਦਰ ਸਤਿਗੁਰ ਦੇ ਸੱਚੇ ਗਿਆਨ, ਸੱਚੇ ਉਪਦੇਸ਼ ਨੂੰ ਟਿਕਾ। ਗੁਰੂ ਦਾ ਸੱਚਾ ਗਿਆਨ, ਗੁਰੂ ਦਾ ਸੱਚਾ ਉਪਦੇਸ਼ ਆਪਣੇ ਅੰਦਰ ਟਿਕਾ ਕੇ ਕੀ ਕਰ? ਮਨ ਕਾ ਕ੍ਰੋਧ ਨਿਵਾਰ ਪੰਡਿਤ। ਐ ਪੰਡਿਤ, ਮਨ ਕਾ ਕ੍ਰੋਧ ਨਿਵਾਰ, ਆਪਣੇ ਮਨ ਦਾ ਕ੍ਰੋਧ ਨਿਵਾਰ ਦੇ, ਮਨ ਦੇ ਕ੍ਰੋਧ ਨੂੰ ਦੂਰ ਕਰ ਦੇ, ਮਨ ਦੇ ਗੁੱਸੇ ਨੂੰ, ਅਹੰਕਾਰ ਨੂੰ ਦੂਰ ਕਰ ਦੇ। ਗੁਰਬਾਣੀ ਸਾਨੂੰ ਇਹਨਾਂ ਔਗਣਾਂ ਤੋਂ ਪਰੇ ਰਹਿਣ ਦੀ ਹਦਾਇਤ ਕਰਦੀ ਹੈ ਸਾਧ ਸੰਗਤ। ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਤੇ ਅਹਨਿਸ ਭਾਗੋ। ਕ੍ਰੋਧ ਨੂੰ ਸਤਿਗੁਰੂ ਜੀ ਨੇ ਬੜਾ ਭਿਆਨਕ ਮੰਨਿਆ ਹੈ, ਬੜਾ ਭਿਆਨਕ। ਕਾਮ ਨੂੰ, ਲੋਭ ਨੂੰ, ਮੋਹ ਨੂੰ, ਅਹੰਕਾਰ, ਇਹ ਜਿਹੜੇ ਪੰਜੇ ਔਗਣ ਨੇ ਨਾ, ਵਿਕਾਰ ਨੇ, ਇਹਨਾਂ ਪੰਜਾਂ ਔਗਣਾਂ ਵਿਕਾਰਾਂ ਨੂੰ ਮਹਾਰਾਜ ਜੀ ਨੇ ਬਹੁਤ ਭਿਆਨਕ ਮੰਨਿਆ ਹੈ। ਤੇ ਸਾਨੂੰ ਇਹਨਾਂ ਪੰਜਾਂ ਵਿਕਾਰਾਂ ਤੋਂ ਦੂਰ ਰਹਿਣ ਦਾ ਉਪਦੇਸ਼ ਥਾਂ ਪੁਰ ਥਾਂ ਤੇ ਕੀਤਾ ਹੈ। ਗੁਰੂ ਜੀ ਕਹਿਣ ਲੱਗੇ, ਐ ਧਾਰਮਿਕ ਆਗੂ, ਗੁਰੂ ਦਾ ਸੱਚਾ ਗਿਆਨ ਆਪਣੇ ਵਿਚਾਰ ਮੰਡਲ ਅੰਦਰ ਟਿਕਾ ਕੇ ਆਪਣੇ ਮਨ ਦੇ ਅੰਦਰੋਂ ਕ੍ਰੋਧ ਇਤਿਆਦਿਕ ਔਗਣਾਂ ਨੂੰ ਨਿਵਾਰ ਦੇ, ਦੂਰ ਕਰ ਦੇ। ਇਹ ਸੱਚੀ ਰਹਿਤ ਹੈ। ਇਸ ਰਹਿਤ ਨੂੰ ਆਪਣੇ ਜੀਵਨ ਅੰਦਰ ਦ੍ਰਿੜ ਕਰਕੇ ਤੂੰ ਹੋਰਨਾਂ ਨੂੰ ਇਸ ਰਾਹ ਤੇ ਤੋਰਨ ਵਾਲਾ ਬਣ।
ਦੂਜਿਆਂ ਨੂੰ ਇਹ ਸਿੱਖਿਆ ਦੇ। ਜੇਕਰ ਤੂੰ ਆਪ ਸਤਿਗੁਰ ਦੇ ਗਿਆਨ ਨੂੰ ਆਪਣੇ ਜੀਵਨ ਅੰਦਰ ਥਾਂ ਨਹੀਂ ਦਿੱਤੀ, ਫਿਰ ਜੋ ਤੇਰੀ ਹਾਲਤ ਹੈ, ਗੁਰੂ ਸਾਹਿਬ ਉਸ ਨੂੰ ਰੂਪਮਾਨ ਕਰਦੇ, ਉਸ ਦਾ ਚਿਤਰਨ ਕਰਦੇ ਆ। ਮਹਾਰਾਜ ਕਹਿਣ ਲੱਗੇ, ਮੁਖ ਤੇ ਪੜਤਾ ਟੀਕਾ ਸਹਿਤ। ਮੁਖ ਤੇ ਆਪਣੇ ਮੂੰਹ ਤੋਂ ਧਾਰਮਿਕ ਗ੍ਰੰਥਾਂ, ਧਾਰਮਿਕ ਪੋਥੀਆਂ ਨੂੰ ਪੜ੍ਹਦਾ ਹੈ। ਕਿੰਜ ਪੜ੍ਹਦਾ ਜੀ? ਟੀਕਾ ਸਹਿਤ, ਉਹਨਾਂ ਦਾ ਟੀਕਾ ਵੀ ਕਰਦਾ, ਉਹਨਾਂ ਦੀ ਵਿਆਖਿਆ ਵੀ, ਜਿੱਦਾਂ ਹੁਣ ਆਪਾਂ ਵਿਆਖਿਆ ਮੈਂ ਕਰੀ ਜਾ ਰਿਹਾ ਨਾ ਸ਼ਬਦ ਦੀ ਜਿੰਨੀ ਕੁ ਹੋ ਪਾ ਰਹੀ, ਗੁਰਬਾਣੀ ਦੇ ਗਿਆਨੀ ਵਿਆਖਿਆ ਕਰਦੇ ਹਨ, ਗੁਰਬਾਣੀ ਦੀ ਕਥਾ ਕਰਦੇ ਹਨ, ਗੁਰਬਾਣੀ ਦਾ ਜੋ ਉਪਦੇਸ਼ ਹੁੰਦਾ ਸੰਗਤ ਨਾਲ ਪੜ੍ਹ ਕੇ ਸੌਖੇ ਅਰਥਾਂ 'ਚ ਸਾਂਝਾ ਕਰਦੇ ਆ। ਮਹਾਰਾਜ ਕਹਿੰਦੇ ਆ, ਪੰਡਤ ਤੂੰ ਆਪਣੇ ਧਰਮ ਦੇ ਗ੍ਰੰਥ ਨੂੰ ਮੁਖ ਤੋਂ ਪੜ੍ਹਦਾ ਆ ਤੇ ਉਹਦੀ ਕਥਾ ਕਰਕੇ, ਉਹਦੀ ਵਿਆਖਿਆ ਕਰਕੇ ਲੋਕਾਂ ਨੂੰ ਸੁਣਾਉਂਦਾ ਆ, ਪਰ ਹਿਰਦੈ ਰਾਮ ਨਹੀਂ ਪੂਰਨ ਰਹਿਤ। ਤੂੰ ਇਹ ਨਹੀਂ ਸਮਝ ਪਾਇਆ ਕਿ ਰਮੀ ਹੋਈ ਹਸਤੀ ਤੇ ਹਿਰਦੇ ਦੇ ਅੰਦਰ ਹੈ, ਕਰਤਾਰੀ ਜੋਤ ਤੇ ਸਾਡੇ ਆਪਣੇ ਅੰਦਰ ਹੈ, ਨਹੀਂ ਪੂਰਨ ਰਹਿਤ, ਪਰ ਇਸ ਨੂੰ ਜਾਣਨ ਤੋਂ ਬਿਨਾਂ ਤੂੰ ਆਪਣੀ ਰਹਿਤ ਨੂੰ ਪੂਰਨ ਮੁਕੰਮਲ ਨਹੀਂ ਬਣਾਇਆ। ਤੇਰੀ ਰਹਿਤ ਅਧੂਰੀ ਹੈ, ਮੁਕੰਮਲ ਨਹੀਂ ਹੋ ਪਾਈ। ਤੂੰ ਆਪਣੀ ਜੀਵਨ ਰਹਿਤ ਅਧੂਰੀ ਰੱਖੀ ਹੋਈ ਹੈ, ਸੰਪੂਰਨ ਨਹੀਂ ਕੀਤੀ। ਅਧੂਰੀ ਰੱਖਣ ਦਾ ਮਾਇਨਾ ਭਾਵ ਇਹਦਾ ਇੱਥੋਂ ਇਹ ਹੈ ਸਾਧ ਸੰਗਤ ਕਿ ਆਪਣੇ ਆਪ ਨੂੰ ਲੋਭ ਲਾਲਚ ਤੋਂ, ਤ੍ਰਿਸ਼ਨਾ ਤੋਂ ਪਰੇ ਨਹੀਂ ਕੀਤਾ। ਤੇਰੇ ਆਪਣੇ ਅੰਦਰ ਸੰਤੋਖ, ਰੱਜ, ਸਬਰ ਨਹੀਂ ਆਇਆ। ਆਪ ਜੀ ਅੱਗੋਂ ਕਹਿਣ ਲੱਗੇ, ਉਪਦੇਸ਼ ਕਰੇ ਕਰ ਲੋਕ ਦ੍ਰਿੜਾਵੈ। ਉਪਦੇਸ਼ ਕਰ ਕਰਕੇ ਲੋਕਾਂ ਨੂੰ ਦ੍ਰਿੜ ਕਰਵਾ ਰਿਹਾ। ਲੋਕ ਤੇਰਾ ਉਪਦੇਸ਼ ਸੁਣ ਸੁਣ ਕੇ ਜੇ ਉਹਨੂੰ ਕਮਾ ਲੈਂਦੇ, ਉਹਨੂੰ ਮੰਨ ਲੈਂਦੇ, ਉਹ ਤੇਰੇ ਤੋਂ ਅੱਗੇ ਜਾ ਰਹੇ ਨੇ, ਪਰ ਤੂੰ ਉੱਥੇ ਦਾ ਉੱਥੇ ਖੜਾ ਹੋਇਆ, ਤੂੰ ਉੱਥੇ ਹੀ ਬੈਠਾ ਹੋਇਆ। ਉਪਦੇਸ਼ ਕਰੇ ਕਰ ਲੋਕ ਦ੍ਰਿੜਾਵੈ, ਪਰ ਤੇਰੀ ਹਾਲਤ ਕੀ ਹੈ? ਆਪਣਾ ਕਹਿਆ ਆਪ ਨਾ ਕਮਾਵੈ। ਜਿਹੜੀ ਆਪਣੀ ਗੱਲ ਤੂੰ ਲੋਕਾਂ ਨੂੰ ਆਖ ਰਿਹਾ ਉਸ ਨੂੰ ਆਪ ਨਹੀਂ ਤੂੰ ਕਮਾ ਰਿਹਾ। ਦੂਜਿਆਂ ਨੂੰ ਕਹਿ ਰਿਹਾ ਬਾਣੀ ਪੜ੍ਹੋ, ਪਰ ਤੂੰ ਆਪ ਤੇ ਪੜ੍ਹਦਾ ਨਹੀਂ। ਦੂਜਿਆਂ ਨੂੰ ਕਹਿ ਰਿਹਾ ਸੇਵਾ ਕਰੋ, ਤੂੰ ਆਪ ਤੇ ਕਰਦਾ ਨਹੀਂ। ਦੂਜਿਆਂ ਨੂੰ ਕਹਿ ਰਿਹਾ ਸਿਮਰਨ ਕਰੋ, ਤੂੰ ਆਪ ਤੇ ਕਰਦਾ ਨਹੀਂ। ਦੂਜਿਆਂ ਨੂੰ ਕਹਿ ਰਿਹਾ ਲੋਭ ਲਾਲਚ ਨਾ ਰੱਖੋ ਜੀ, ਪਰ ਤੇਰੀ ਆਪਣੀ ਬਿਰਤੀ ਤੇ ਲਾਲਚ ਦੇ ਅਧੀਨ ਫਸੀ ਹੋਈ ਹੈ। ਦੂਸਰਿਆਂ ਨੂੰ ਕਹਿ ਰਿਹਾ ਕਿ ਦੂਜਿਆਂ ਦਾ ਹੱਕ ਨਾ ਮਾਰੋ, ਪਰ ਤੂੰ ਤੇ ਲੋਕਾਂ ਦਾ ਹੱਕ ਮਾਰ ਰਿਹਾ, ਖਾ ਰਿਹਾ ਉਸ ਨੂੰ। ਤੇਰਾ ਆਪਣਾ ਜੀਵਨ ਤੇ ਬਿਲਕੁਲ ਜੋ ਤੂੰ ਗੱਲ ਕਹਿ ਰਿਹਾ ਉਸ ਤੋਂ ਬਿਲਕੁਲ ਓਪੋਜ਼ਿਟ ਆ। ਆਪਣੀ ਜੀਵਨ ਰਹਿਤ ਜੇ ਤੂੰ ਅੰਤਰ ਝਾਤ ਮਾਰ ਕੇ ਵੇਖੇ, ਮਾਫ ਕਰਨਾ ਸਾਧ ਸੰਗਤ, ਬਹੁਤਾਤ ਸਾਡੇ ਧਾਰਮਿਕ ਤਾਣੇ ਬਾਣੇ ਦੇ ਅੰਦਰ ਉਹ ਹੁੰਦਾ ਹੈ ਜਿਹਦੇ ਤੋਂ ਸਾਨੂੰ ਰੋਕਿਆ ਜਾਂਦਾ ਹੈ, ਧਰਮ ਸਾਨੂੰ ਰੋਕਦਾ ਜਿਸ ਤੋਂ, ਬਹੁਤਾਤ ਉਹ ਕਮਾਇਆ ਜਾਂਦਾ ਹੈ।
ਅਸੀਂ ਗੁਰਮਤਿ ਅੰਦਰ ਵੀ ਝਾਤੀ ਮਾਰ ਕੇ ਵੇਖ ਲਈਏ, ਸਿੱਖ ਧਰਮ ਦੇ ਅੰਦਰ ਵੀ ਝਾਤੀ ਮਾਰ ਲਈਏ, ਬਹੁਤਾਤ ਉਹ ਕਰਮ ਕੀਤੇ ਜਾ ਰਹੇ ਹੈ ਜਿਨ੍ਹਾਂ ਕਰਮਾਂ ਤੋਂ ਹਜ਼ੂਰ ਨੇ ਰੋਕਿਆ ਹੋਇਆ ਹੈ, ਜਿਨ੍ਹਾਂ ਕਰਮਾਂ ਤੋਂ ਵਰਜਿਆ ਹੋਇਆ ਹੈ। ਹੁਣ ਗੁਰੂ ਸਾਹਿਬ ਤੇ ਬਾਣੀ ਅੰਦਰ ਕਹਿੰਦੇ ਆ, ਕਹਿੰਦੇ ਭਾਈ ਸੋ ਪੰਡਿਤ ਜੋ ਮਨ ਪ੍ਰਬੋਧੈ, RAM ਨਾਮ ਆਤਮ ਮੈਂ ਸੋਧੈ, RAM ਨਾਮ ਸਾਰ ਰਸ ਪੀਵੈ, ਉਸ ਪੰਡਿਤ ਕੈ ਉਪਦੇਸ਼ ਜਗ ਜੀਵੈ। ਪੰਡਿਤ ਕਿਹਨੂੰ ਮੰਨਿਆ ਮਹਾਰਾਜ ਨੇ? ਸੋ ਪੰਡਿਤ ਜੋ ਮਨ ਪ੍ਰਬੋਧੈ। ਮਹਾਰਾਜ ਕਹਿੰਦੇ ਅਸਲ ਵਿੱਚ ਪੰਡਿਤ ਉਹ ਹੈ ਪੜ੍ਹਿਆ ਲਿਖਿਆ ਸਿਆਣਾ ਸੂਝਵਾਨ, ਧਰਮ ਦਾ ਆਗੂ, ਸਮਾਜ ਦਾ ਆਗੂ ਉਹ ਹੈ ਜੋ ਮਨ ਪ੍ਰਬੋਧੈ, ਜੋ ਆਪਣੇ ਮਨ ਨੂੰ ਪ੍ਰਬੋਧਦਾ ਹੈ, ਟਿਕਾਣੇ ਲੈ ਕੇ ਆਉਂਦਾ ਹੈ, ਇਹਨੂੰ ਗੁਰੂ ਦਾ ਗਿਆਨ ਦੇ ਕੇ ਸਹੀ ਰਾਹ ਦੇ ਉੱਪਰ ਪਾਉਂਦਾ ਹੈ। RAM ਨਾਮ ਆਤਮ ਮਹਿ ਸੋਧੈ, RAM ਨਾਮ ਰਮੀ ਹੋਈ ਹਸਤੀ ਕਰਤਾਰ, ਉਹਦਾ ਨਾਮ ਆਤਮ ਮਹਿ ਅੰਤਰਾਤਮੇ ਪਿਆ ਹੋਇਆ ਹੈ, ਸੋਧੈ ਉਸ ਦੀ ਸੋਝੀ ਪ੍ਰਾਪਤ ਕਰਦਾ ਹੈ, ਇਹ ਸਿੱਖਿਆ ਪ੍ਰਾਪਤ ਕਰਦਾ ਹੈ ਕਿ ਇਹ RAM ਨਾਮ ਬਾਹਰ ਨਹੀਂ ਅੰਦਰ ਪਿਆ ਹੋਇਆ ਤੇ ਮੈਂ ਅੰਦਰੋਂ ਪ੍ਰਾਪਤ ਕਰਨਾ ਆਪਣੇ ਅੰਦਰੋਂ। ਤੇ ਜੋ ਅੰਦਰੋਂ RAM ਨਾਮ ਸਾਰ ਰਸ ਪੀਵੈ, ਕਰਤਾਰੀ ਨਾਮ ਦੇ ਸ਼੍ਰੋਮਣੀ ਰਸ ਨੂੰ ਆਪਣੇ ਅੰਦਰੋਂ ਪੀ ਲੈਂਦਾ ਨਾ, ਉਸ ਪੰਡਿਤ ਕੈ ਉਪਦੇਸ਼ ਜਗ ਜੀਵੈ। ਐਸੇ ਸੂਝਵਾਨ ਆਗੂ ਦੀ ਸਿੱਖਿਆ ਦੇ ਨਾਲ ਲੋਕਾਂ ਨੂੰ ਵੀ ਚੰਗਾ ਜੀਵਨ ਪ੍ਰਾਪਤ ਹੋ ਜਾਂਦਾ। ਨਹੀਂ ਤੇ ਆਪ ਜੀ ਵੇਖਦੇ ਹੋ ਪਿਆਰਿਓ, ਕਈ ਆਗੂ ਐਸੇ ਹੁੰਦੇ ਨੇ ਆਪ ਤੇ ਡੁੱਬਦੇ ਹੀ ਡੁੱਬਦੇ ਨੇ, ਆਪਣੇ ਨਾਲ ਤੁਰੇ ਹੋਇਆਂ ਦਾ ਜੀਵਨ ਦਾ ਬੇੜਾ ਵੀ ਗਰਕ ਕਰ ਦਿੰਦੇ ਨੇ, ਉਹਨਾਂ ਨੂੰ ਵੀ ਲੈ ਬੈਠਦੇ ਆ। ਸੋ ਹਜ਼ੂਰ ਸਾਨੂੰ ਇਹ ਸਮਝਾ ਰਹੇ ਨੇ ਕਿ ਐਸਾ ਆਗੂ ਨਹੀਂ ਹੋਣਾ ਚਾਹੀਦਾ ਜਿਹਨੂੰ ਆਪ ਨੂੰ ਦੂਰ ਤੱਕ ਨਜ਼ਰ ਨਹੀਂ ਆਉਂਦਾ। ਮਹਾਰਾਜ ਨੇ ਬਾਣੀ ਅੰਦਰ ਕਿਹਾ ਨਾ, ਅੰਧਾ ਆਗੂ ਜੇ ਥੀਐ। ਜੇ ਅਸੀਂ ਆਗੂ ਆਪਣਾ ਰਾਹ ਦਸੇਰਾ ਹੀ ਉਹਨੂੰ ਬਣਾ ਲਿਆ ਜਿਹਨੂੰ ਵਿਚਾਰੇ ਨੂੰ ਆਪ ਨਜ਼ਰ ਨਹੀਂ ਆਉਂਦਾ, ਉਹ ਸਾਨੂੰ ਲੈ ਕੇ ਕਿੱਥੇ ਜਾਏਗਾ ਜੀ, ਸਾਨੂੰ ਕਿਹੜੀ ਮੰਜ਼ਿਲ ਤੇ ਲੈ ਕੇ ਜਾਏਗਾ। ਸੋ ਪਿਆਰਿਓ, ਸਮਾਜ ਦਾ ਆਗੂ, ਕੌਮ ਦਾ ਆਗੂ, ਧਰਮ ਦਾ ਆਗੂ ਉਹ ਹੋਣਾ ਚਾਹੀਦਾ ਆ ਜਿਹਦੀ ਦ੍ਰਿਸ਼ਟੀ ਬੜੀ ਦੂਰ ਤੱਕ ਹੋਵੇ, ਗਹਿਰ ਦ੍ਰਿਸ਼ਟੀ ਜਿਹਦੀ ਹੋਵੇ। ਹਜ਼ੂਰ ਜੀ ਅੱਗੋਂ ਸਾਨੂੰ ਸਮਝਾਉਣ ਲੱਗੇ, ਕਹਿੰਦੇ ਭਾਈ ਇਹ ਨਾ ਹੋਵੇ ਆਪਣਾ ਕਹਿਆ ਆਪ ਨਾ ਕਮਾਵੇ, ਜਿਹੜੀਆਂ ਗੱਲਾਂ ਆਪ ਕਹਿ ਰਹੇ ਹੈ ਆਪਣਾ ਜੀਵਨ ਉਸ ਤੋਂ ਬਿਲਕੁਲ ਹੀ ਓਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਜਾ ਰਿਹਾ, ਵਿਪਰੀਤ ਰਾਹ ਦੇ ਉੱਪਰ ਜਾ ਰਿਹਾ। ਆਗੈ ਰਾਖਿਓ ਸਾਲ ਗ੍ਰਾਮ, ਮਨ ਕੀਨੋ ਦਹਿ ਦਿਸ ਵਿਸ਼ਰਾਮ। ਆਗੈ ਰਾਖਿਓ। ਹੁਣ ਪੰਡਤ ਨੇ ਕੀ ਕੀਤਾ, ਆਪਣੇ ਸਾਹਮਣੇ ਤੇ ਰੱਖ ਲਿਆ ਸਾਲਗ੍ਰਾਮ। ਸਾਲਗ੍ਰਾਮ ਦਾ ਅਰਥ ਹੁੰਦਾ ਜੀ ਠਾਕੁਰ ਦੀ ਮੂਰਤੀ, ਜਿਹੜੀ ਮੂਰਤੀ ਪੱਥਰ ਦੀ, ਜਿਹਦਾ ਪੰਡਤ ਜੋ ਹੈ ਉਹਦੀ ਆਰਤੀ ਕਰਦਾ, ਉਹਦੇ ਅੱਗੇ ਮੰਤਰ ਉਚਾਰਦਾ ਜਾਂ ਪੂਜਾ ਕਰਦਾ, ਫੁੱਲਾਂ ਦੀ ਵਰਖਾ ਕਰਦਾ, ਘੰਟੀ ਖੜਕਾਉਂਦਾ।
ਸੰਖ ਵਜਾਉਂਦਾ। ਆਗੈ ਰਾਖਿਓ ਸਾਲ ਗ੍ਰਾਮ, ਸਾਹਮਣੇ ਤੇ ਆਪਣੇ ਉਸਦੇ ਸਾਲ ਗ੍ਰਾਮ ਰੱਖਿਆ, ਠਾਕੁਰ ਦੀ ਮੂਰਤੀ ਨੂੰ ਰੱਖਿਆ। ਹੁਣ ਆਪਣਾ ਮਨ ਤੇ ਟਿਕਾਉਣਾ ਸੀ ਉਸ ਮੂਰਤੀ ਅੰਦਰ, ਭਾਵ ਜੋ ਸਾਹਮਣੇ ਰੱਖੀ ਸੀ, ਪਰ ਮਨ ਕੀਨੋ ਦਹ ਦਿਸ਼ ਬਿਸਰਾਮ, ਪਰ ਇਹਦਾ ਮਨ ਤੇ ਦਸੀਂ ਪਾਸੀਂ ਦੌੜਦਾ ਫਿਰਦਾ। ਸਾਹਮਣੇ ਤੇ ਇਹਨੇ ਠਾਕੁਰ ਦੀ ਮੂਰਤੀ ਨੂੰ ਰੱਖਿਆ ਹੋਇਆ, ਸਾਹਮਣੇ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ, ਪਰ ਧਿਆਨ ਇਹਦਾ ਗੁਰਬਾਣੀ 'ਚ ਨਾ ਹੋ ਕੇ ਤੇ ਧਿਆਨ ਤੇ ਉਸ ਪਾਸੇ ਚੱਲ ਰਿਹਾ ਵੀ ਸੰਗਤ ਕਿੰਨੀ ਕੁ ਆ ਰਹੀ ਹੈ ਜੀ, ਚੜ੍ਹਾਵਾ ਕਿੰਨਾ ਕੁ ਹੋ ਰਿਹਾ ਜੀ, ਪੈਸੇ ਕਿੰਨੇ ਕੁ ਬਣ ਰਹੇ ਨੇ ਜੀ, ਮੌਰਗੇਜਾਂ ਵੀ ਜਾਂਦੀਆਂ ਜੀ ਗੁਰਦੁਆਰੇ ਦੇ, ਰੈਂਟ 'ਤੇ ਪ੍ਰਾਪਰਟੀ ਲਈ ਹੈ ਜਾਂ ਕਰਜ਼ਾ ਚੁੱਕਿਆ ਹੋਇਆ ਤੇ ਉਹ ਵੀ ਪੂਰੇ ਕਰਨੇ ਆ ਪੈਸੇ, ਤੇ ਜੇ ਹੁਣ ਲੋਕ ਨਹੀਂ ਆ ਰਹੇ ਫਿਰ ਤੇ ਪੰਗਾ ਲੈ ਲਿਆ ਬਣਾ ਕੇ। ਤੇ ਫਿਰ ਉਹ ਲੋਕਾਂ ਨੂੰ ਸੱਦਣ ਵਾਸਤੇ, ਇਕੱਠ ਕਰਨ ਵਾਸਤੇ, ਚਾਰ ਪੈਸੇ ਜੋੜਨ ਵਾਸਤੇ ਹਰ ਕਰਮਕਾਂਡ, ਹਰ ਪਾਖੰਡ, ਵੀ ਜਿੱਦਾਂ ਲੋਕ ਜੁੜਨ ਉੱਦਾਂ ਜੋੜ ਲਿਆ ਜਾਵੇ। ਤੇ ਫਿਰ ਜਦੋਂ ਪੈਸੇ ਦੀ ਦੌੜ ਦੇ ਵਿੱਚ ਕੂੜ ਫਿਰੈ ਪ੍ਰਧਾਨ ਵੇ ਲਾਲੋ, ਕੂੜ ਦੀ ਪ੍ਰਧਾਨਤਾ ਹੋ ਜਾਂਦੀ ਪਿਆਰਿਓ। ਐਸੇ ਸਮਾਜ ਅੰਦਰ ਜਦੋਂ ਕੋਈ ਸੱਚ ਦੀ ਸ਼ਮਾ ਲੈ ਕੇ ਨਿਕਲਦਾ ਨਾ ਵੀ ਪਿਆਰਿਓ ਆਹ ਕੂੜ ਆ ਤੇ ਇਹ ਹੈ ਸੱਚ, ਫਿਰ ਲੋਕੀ ਸੱਚ ਦੀ ਸ਼ਮਾ ਬਾਲਣ ਵਾਲੇ ਨੂੰ ਪਤਾ ਹੈ ਕੀ ਆਖਦੇ ਆ? ਇਹ ਇਕੱਲੇ ਹੀ ਢੰਡੋਰਾ ਪਿੱਟਦਾ ਫਿਰਦਾ, ਬਾਕੀ ਕਮਲੇ ਹੀ ਨੇ ਸਾਰੇ ਜਿਹੜੇ ਕਰ ਰਹੇ ਨੇ, ਬਾਕੀ ਕਮਲੇ ਆ ਸਾਰੇ। ਫਿਰ ਇੱਕ ਸੱਚ ਦਾ ਹੋਕਾ ਦੇਣ ਵਾਲਾ ਜੋ ਹੁੰਦਾ ਉਹ ਚੰਗਾ ਨਹੀਂ ਸਮਝਿਆ ਜਾਂਦਾ, ਜਦ ਕਿ ਪੂਰੇ ਦੇ ਪੂਰੇ ਪਿੰਡ ਸ਼ਹਿਰ ਦੇ ਅੰਦਰ ਚੌਂਕੀਦਾਰ ਤੇ ਥੋੜ੍ਹੇ ਹੀ ਹੁੰਦੇ ਨੇ ਪਿਆਰਿਓ, ਬਾਕੀ ਤੇ ਸੁੱਤੇ ਹੀ ਪਏ ਹੁੰਦੇ ਆ, ਰਖਵਾਲੀ ਕਰਨ ਵਾਲੇ ਉਨੇ ਨਹੀਂ ਹੁੰਦੇ। ਹੁਣ ਜਿੰਨੀ ਤੁਹਾਡੀ ਸਿਟੀ ਦੀ ਪਾਪੂਲੇਸ਼ਨ ਹੈ ਨਾ, ਪੁਲਿਸ ਦੀ ਨਫਰੀ ਉਨੀ ਨਹੀਂ ਹੋਣੀ, ਸੁਰੱਖਿਆ ਕਰਮਚਾਰੀ ਤੇ ਬਹੁਤ ਥੋੜ੍ਹੇ ਹੁੰਦੇ ਆ, ਮੈਡੀਕਲ ਸਟਾਫ ਓਨਾ ਨਹੀਂ ਹੋਣਾ। ਹੁਣ ਜੇ ਆਪਾਂ ਆਖੀਏ ਵੀ ਇਹ ਤੇ ਬਹੁਤ ਥੋੜ੍ਹੇ ਆ ਜੀ, ਇਹ ਐਵੇਂ ਕਮਲੇ ਹੂਟਰ ਵਜਾਉਂਦੇ ਫਿਰਦੇ ਆ, ਕਦੀ ਕਿੱਧਰ ਨੂੰ ਕਦੀ ਕਿੱਧਰ ਨੂੰ ਲੰਘ ਜਾਂਦੇ ਆ, ਉਹਨਾਂ ਦੀ ਜੌਬ ਆ, ਉਹਨਾਂ ਦੀ ਡਿਊਟੀ ਆ ਭਾਈ। ਜੇ ਕਹੀਏ ਵੀ ਬਾਕੀ ਤੇ ਸਾਰੇ ਆਰਾਮ ਨਾਲ ਘਰਾਂ 'ਚ ਸੁੱਤੇ ਪਏ ਆ, ਰਾਤ ਹੋਈ ਪਈ ਹੈ, ਇਹ ਐਵੇਂ ਕਾਰਾਂ ਚੁੱਕੀ ਸੜਕਾਂ 'ਤੇ ਦੌੜੇ ਫਿਰਦੇ ਆ, ਕਦੀ ਕਿੱਧਰ ਨੂੰ ਕਦੀ ਕਿੱਧਰ ਨੂੰ, ਇਹਨਾਂ ਤੋਂ ਟਿਕ ਨਹੀਂ ਹੁੰਦਾ। ਸਮਾਜ ਵਿੱਚ ਅਸੀਂ ਸੁਰੱਖਿਆ ਚਾਹੁੰਦੇ ਹਾਂ, ਸਾਡੀ ਸੁਰੱਖਿਆ ਹੋਵੇ, ਲੋਕੀ ਹੋਣ ਆਲੇ ਦੁਆਲੇ ਸੁਰੱਖਿਆ ਕਰਨ ਵਾਲੇ, ਸਿਕਿਉਰਿਟੀ ਵਾਲੇ। ਪਰ ਧਰਮ ਦੇ ਅੰਦਰ ਜਦੋਂ ਕੋਈ ਸੱਚ ਦੀ ਸ਼ਮਾ ਲੈ ਕੇ ਨਿਕਲਦਾ, ਉਹ ਵੀ ਵਿਰਲੇ ਥੋੜ੍ਹੇ ਹੁੰਦੇ ਪਿਆਰਿਓ, ਉਹ ਫਿਰ ਸਾਨੂੰ ਐਂ ਲੱਗਦਾ ਵੀ ਇਹ ਇਕੱਲੇ ਹੀ ਡੰਡ ਪਾਈ ਜਾਂਦਾ, ਇਹਨੇ ਇਕੱਲੇ ਨਹੀਂ ਨਵਾਂ ਰਾਹ ਇਖਤਿਆਰ ਕਰ ਲਿਆ। ਸਮਝਣਾ ਪੈਣਾ ਸਾਨੂੰ ਇਸ ਨੁਕਤੇ ਨੂੰ। ਹਜ਼ਾਰਾਂ ਲੱਖਾਂ ਕਰੋੜਾਂ ਦੀ ਭੀੜ ਵਿੱਚੋਂ ਗੁਰੂ ਨਾਨਕ ਨਿਕਲੇ ਸਨ। ਬਨਾਰਸ ਤੇ ਘੁੱਗ ਵਸਦਾ ਸੀ ਜੀ, ਬਾਬਾ ਕਬੀਰ ਇਕੱਲੇ ਨਿਕਲੇ ਸਨ।
ਜਿਨ੍ਹਾਂ ਨੂੰ ਇਹ ਕਹਿਣਾ ਪਿਆ ਸੀ ਐਲਾਨੀਆ ਤੌਰ ਤੇ, ਗਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਨ ਤਗ, ਗਲੀ ਜਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ, ਉਹ ਹਰ ਕੇ ਸੰਤ ਨਾ ਆਖੀਐ ਬਾਨਾਰਸ ਕੇ ਠੱਗ। ਐਸੇ ਸੰਤ ਨਾ ਮੋਕੋ ਭਾਵੈ, ਡਾਲਾ ਸਿਉ ਪੇਡਾ ਗਟਕਾਵੈ। ਕਬੀਰ ਜੀ ਮਹਾਰਾਜ ਨੂੰ ਇਹ ਕਹਿਣਾ ਪਿਆ ਸੀ ਕਿ ਮੈਂ ਜਿਸ ਆਲੇ ਦੁਆਲੇ 'ਚ ਰਹਿਣਾ ਉਹਦੀ ਹਾਲਤ ਇਹ ਆ। ਤੇ ਇਹ ਜਿਹੜੇ ਬਹੁਤੇ ਬਾਣੇ ਪਾ ਕੇ, ਲਿਬਾਸ ਪਾ ਕੇ ਤੁਰੇ ਫਿਰਨ ਵਾਲੇ ਆ ਨਾ, ਕਬੀਰ ਜੀ ਕਹਿੰਦੇ ਅਸਲ 'ਚ ਬਾਨਾਰਸ ਕੇ ਠੱਗ ਨੇ ਲੋਕ, ਠੱਗ ਨੇ ਇੱਥੋਂ ਦੇ, ਇਹਨਾਂ ਠੱਗਾਂ ਤੋਂ ਬਚੋ, ਆਪਣੇ ਆਪ ਦੀ ਰੱਖਿਆ ਕਰੋ। ਮਨ ਕੀਨੋ ਦਹ ਦਿਸ਼ ਬਿਸਰਾਮ, ਮਨ ਤੇ ਦਸੀਂ ਪਾਸੇ ਟਿਕਾਣਾ ਕਰਕੇ ਰੱਖਿਆ ਹੋਇਆ ਵਾ, ਮਨ ਤੇ ਆਸੇ ਪਾਸੇ ਦੌੜ ਰਿਹਾ। ਮਹਾਰਾਜ ਕਹਿੰਦੇ ਤਿਲਕ ਚੜਾਵੈ ਪਾਈ ਪਾਏ, ਲੋਕ ਪਚਾਰਾ ਅੰਧ ਕਮਾਏ। ਇਹ ਵਿਚਾਰਾ ਹੁਣ ਕੇਸਰ ਇਤਿਆਦਿਕ, ਚੰਦਨ ਇਤਿਆਦਿਕ ਉਹਦਾ ਪਾਊਡਰ ਬਣਾ ਕੇ ਲੈ ਕੇ ਆਉਂਦਾ ਹੈ ਤੇ ਉਹਦਾ ਲੇਪ ਬਣਾ ਕੇ ਸਾਲਗ੍ਰਾਮ ਠਾਕੁਰ ਦੀ ਮੂਰਤੀ ਨੂੰ ਵੀ ਤਿਲਕ ਲਾਉਂਦਾ ਹੈ, ਆਪਣੇ ਮੱਥੇ ਤੇ ਵੀ ਤਿਲਕ ਲਾਉਂਦਾ ਹੈ। ਤਿਲਕ ਚੜਾਵੈ ਜਾਣੀ ਜੋ ਕਰਮ ਕਰਨ ਵਾਲਾ ਵਾ ਉਹ ਕਰਦਾ ਹੈ, ਪਾਈ ਪਾਏ, ਤੇ ਫਿਰ ਉਸ ਮੂਰਤੀ ਦੇ ਪੈਰੀਂ ਵੀ ਪੈਂਦਾ ਹੈ, ਉਹਨੂੰ ਮੱਥਾ ਵੀ ਟੇਕਦਾ। ਲੋਕ ਪਚਾਰਾ, ਲੋਕਾਂ ਨੂੰ ਪਤਿਆਉਣ ਵਾਸਤੇ, ਲੋਕ ਰੀਝ ਜਾਣ ਵੀ ਵਾਹ ਜੀ ਵਾਹ, ਇਹ ਤੇ ਗਿਆਨੀ ਜੀ ਹੈ ਤੇ ਸ਼ਰਧਾ ਹੀ ਬੜੀ ਹੈ, ਤੇ ਜਦੋਂ ਆਉਂਦੇ ਹੈ ਮਹਾਰਾਜ ਨੂੰ ਲੰਮੇ ਪੈ ਪੈ ਮੱਥਾ ਟੇਕਦੇ ਆ, ਇਹ ਤੇ ਦੋ ਦੋ ਚਾਰ ਚਾਰ ਪੰਜ ਪੰਜ ਵਾਰੀ ਪਰਿਕਰਮਾ ਕਰਦੇ ਆ। ਲੋਕ ਪਤਿਆਏ, ਮਹਾਰਾਜ ਕਹਿੰਦੇ ਨਾ ਲੋਕ ਪਤੀਣੇ ਕਛੂ ਨਾ ਹੋਵੈ ਨਾਹੀ ਰਾਮ ਆਨਾ। ਵੀ ਲੋਕ ਤੇ ਪਤੀਜ ਜਾਣਗੇ, ਲੋਕ ਤੇ ਕਹਿ ਦੇਣਗੇ ਬੜੀ ਸ਼ਰਧਾ ਆ ਜੀ, ਇਹ ਤੇ ਬੜੀ ਭਾਵਨਾ ਨਾਲ ਭਰਿਆ ਪਿਆ ਹੋਇਆ ਹੈ, ਪਰ ਹਜ਼ੂਰ ਕਹਿਣ ਲੱਗੇ ਨਾਹੀ ਰਾਮ ਇਆਨਾ, ਰੱਬ ਥੋੜੀ ਅਣਜਾਣ ਆ। ਉਹਨੇ ਤੇ ਅੰਦਰ ਅੰਦਰ ਬੈਠਾ, ਅੰਦਰੋਂ ਵੇਖਣਾ ਵੀ ਇਹ ਸਾਰਾ ਲੋਕਾਂ ਲਈ ਇਹਨੇ ਕੜਿੱਕੀਆਂ ਲਾਈਆਂ ਨੇ ਤੇ ਉਹਨਾਂ ਨੂੰ ਇੱਦਾਂ ਕੜਿੱਕੀਆਂ 'ਚ ਫਸਾਉਣ ਲਈ ਸਾਰੇ ਵਿਖਾਵੇ, ਸਾਰੇ ਪਖੰਡ ਕਰ ਰਿਹਾ, ਸਾਰੇ ਕਰਮਕਾਂਡ ਕਰ ਰਿਹਾ ਹੈ। ਲੋਕ ਪਚਾਰਾ ਅੰਧ ਕਮਾਏ, ਮਹਾਰਾਜ ਕਹਿੰਦੇ ਲੋਕਾਂ ਨੂੰ ਪਤਿਆਉਣ ਵਾਸਤੇ ਅੰਧ ਕਮਾਏ, ਅੰਧ ਦਾ ਅਰਥ ਅਗਿਆਨਤਾ ਨਾਲ ਭਰੇ ਹੋਏ ਕਰਮ, ਤਿਨਾਂ ਨੂੰ ਕਮਾਉਂਦਾ ਹੈ। ਖਟ ਕਰਮਾ ਅਰ ਆਸਣ ਧੋਤੀ, ਭਾਗਠ ਗ੍ਰਹਿ ਪੜੈ ਨਿਤ ਪੋਥੀ। ਬੜੀ ਕਮਾਲ ਦੀ ਗੱਲ ਹਜ਼ੂਰ ਨੇ ਲਿਖੀ। ਖਟ ਕਰਮਾ, 6 ਪ੍ਰਕਾਰ ਦੇ ਕਰਮ ਕਰਦਾ ਹੈ ਧਾਰਮਿਕ ਵਿਅਕਤੀ। ਜੋ ਉਸ ਵੇਲੇ ਸਨਾਤਨ ਦਾ ਪੰਡਿਤ ਸੀ ਨਾ, ਬ੍ਰਾਹਮਣ ਸੀ, 6 ਪ੍ਰਕਾਰ ਦੇ ਯੱਗ ਕਰਦਾ ਸੀ, ਲੋਕਾਂ ਤੋਂ ਯੱਗ ਹਵਨ ਕਰਵਾਉਂਦਾ ਸੀ, ਦਾਨ ਲੈਂਦਾ ਸੀ ਤੇ ਲੋਕਾਂ ਨੂੰ ਦਾਨ ਦੇਣ ਵਾਸਤੇ ਪ੍ਰੇਰਨਾ ਕਰਦਾ ਸੀ, ਵਿੱਦਿਆ ਪੜ੍ਹਦਾ ਸੀ ਤੇ ਜਿਹੜੇ ਅਧਿਕਾਰੀ ਹੁੰਦੇ ਉਹਨਾਂ ਤੋਂ ਵਿੱਦਿਆ ਪੜ੍ਹਵਾਉਂਦਾ ਸੀ। ਇਹ 6 ਪ੍ਰਕਾਰ ਦੇ ਕਰਮ ਕਰਦਾ ਸੀ। ਇਹਨੂੰ ਸ਼ਾਸਤਰਾਂ ਅਨੁਸਾਰ ਪੰਡਤ ਸਮਝਦਾ ਸੀ ਬਈ ਬੜੇ ਉੱਤਮ ਕਰਮ ਹਨ ਤੇ ਮੈਨੂੰ ਇਹ ਕਰਨੇ ਕਰਵਾਉਣੇ ਚਾਹੀਦੇ ਹਨ।
ਖਟ ਕਰਮਾ ਅਰ ਆਸਣ ਧੋਤੀ, ਤੇ ਆਪਣਾ ਇੱਕ ਆਸਣ, ਆਪਣੀ ਇੱਕ ਧੋਤੀ ਆਪਣੇ ਸਿਰ ਤੇ ਰੱਖਿਆ ਕਰਦਾ। ਇੱਕ ਤੇ ਤੇੜ ਬੰਨ੍ਹਦਾ ਹੁੰਦਾ ਸੀ, ਦੋਏ ਧੋਤੀ ਬਸਤਰ। ਮਹਾਰਾਜ ਕਹਿੰਦੇ ਨੇ ਵੀ ਦੋ ਧੋਤੀਆਂ, ਇੱਕ ਤੇ ਤੇੜ ਬੰਨ੍ਹਣ ਵਾਸਤੇ, ਇੱਕ ਇਹ ਆਪਣੇ ਸਿਰ ਨੂੰ ਢੱਕਣ ਵਾਸਤੇ, ਜਾਂ ਜਦੋਂ ਬੈਠਣਾ ਹੁੰਦਾ ਹੇਠਾਂ ਤੇ ਵਿਛਾਉਣ ਵਾਸਤੇ ਆਪਣੇ ਕੋਲੇ ਰੱਖਦਾ ਸੀਗਾ। ਇੱਦਾਂ ਕਈ ਪ੍ਰਕਾਰ ਦੇ ਕਰਮ ਆ ਜਿਹੜੇ ਉਹ ਕਰਦਾ ਸੀ। ਹੁਣ ਕਈ ਚੀਜ਼ਾਂ ਵੇਖਾ ਵੇਖੀ ਆਪਣੇ ਧਰਮ ਅੰਦਰ ਵੀ ਆ ਗਈਆਂ ਸਾਧ ਸੰਗਤ। ਬੜੇ ਲੋਕੀ ਸਾਡੇ ਕੋਲ, ਮੇਰੇ ਸਾਹਮਣੇ ਲੱਗਿਆ ਵਾ ਮਾਈਕ੍ਰੋਫੋਨ, ਇਹਨੂੰ ਇੰਜ ਵੀ ਠੀਕ ਕੀਤਾ ਜਾ ਸਕਦਾ ਨਾ। ਹੁਣ ਜੇ ਮੈਂ ਨੰਬਰ ਬਣਾਉਣੇ ਹੋਣ ਤੇ ਫਿਰ ਮੈਂ ਇੰਜ ਵੀ ਕਰ ਲਾਂਗਾ, ਆਹ ਪੱਲਾ ਫੜ ਕੇ ਫਿਰ ਇੰਜ, ਹੈ ਨਾ, ਇੱਦਾਂ ਵੀ ਕਰ ਲਾਂਗਾ। ਬੜੇ ਲੋਕ ਇਹ ਵੀ ਕਰਦੇ ਆ ਵੀ ਦੇਖਣ ਵਾਲੀ ਸੰਗਤ ਨੂੰ ਐਂ ਹੋਵੇ, ਵਾਹ ਜੀ ਤੇ ਬੜੀ ਸੁੱਚਮਤਾ ਰੱਖਦੇ ਆ, ਇਹ ਤੇ ਹੱਥ ਨਹੀਂ ਕਿਸੇ ਚੀਜ਼ ਨੂੰ ਟੱਚ ਹੋਣ ਦਿੰਦੇ। ਬਹੁਤ ਲੋਕਾਂ ਨੂੰ ਇਹ ਆਦਤ ਹੁੰਦੀ ਹੈ ਭਰਮ ਕਰਨ ਦੀ, ਉਹ ਮਤਲਬ ਤਿਲਕ ਚੜਾਵੈ ਪਾਈ ਪਾਏ, ਹੈ ਨਾ, ਲੋਕ ਵਿਚਾਰਾ ਅੰਧ ਕਮਾਏ, ਖਟ ਕਰਮਾ ਅਰ ਆਸਣ ਧੋਤੀ। ਬੜੇ ਫਿਰ ਮੂੰਹ ਬੰਨ੍ਹ ਕੇ ਵੀ ਬੈਠ ਜਾਂਦੇ ਆ ਸਾਡੇ। ਚਲੋ ਜੇ ਬਿਮਾਰ ਠਮਾਰ ਹਾਂ, ਕੋਈ ਖੰਘ ਜ਼ੁਕਾਮ ਕੋਈ ਫਲੂ ਹੋਇਆ ਵਾ, ਮਾਸਕ ਲਾਉਣਾ ਮਾੜੀ ਗੱਲ ਨਹੀਂ ਆ, ਪਰ ਲੋਕ ਪਤੀਣੇ ਕਛੂ ਨਾ ਹੋਵੇ ਨਾ ਹੀ ਰਾਮ ਆਨਾ। ਜੇ ਕੇਵਲ ਲੋਕਾਂ ਵਾਸਤੇ ਕਰ ਰਹੇ ਹਾਂ ਅਸੀਂ ਵੀ ਚਾਰ ਲੋਕ ਸਾਡੇ ਪਖੰਡ ਨੂੰ ਵੇਖ ਕੇ ਇਹ ਕਹਿਣਗੇ ਵੀ ਬੜੀ ਸੁੱਚਮਤਾ ਆ ਜੀ, ਤੇ ਇਹ ਭਾਈ ਫਿਰ ਰੱਬ ਅਣਜਾਣ ਨਹੀਂ ਹੈਗਾ। ਭਾਗਠ ਗ੍ਰਹਿ, ਭਾਗਠ ਦਾ ਅਰਥ ਹੈ ਜੀ ਵਿਦਿਆਵਾਨ, ਤਕੜਾ ਬੰਦਾ, ਪੈਸੇ ਵਾਲਾ। ਉਹਨਾਂ ਦੇ ਗ੍ਰਹਿ, ਉਹਨਾਂ ਦੇ ਘਰ ਜਾ ਕੇ ਪੜ੍ਹੈ ਨਿਤ ਪੋਥੀ, ਉਹਨਾਂ ਦੇ ਘਰ ਜਾ ਕੇ ਤੇ ਪੋਥੀਆਂ ਪੜ੍ਹਦਾ। ਜੇ ਕੋਈ ਗਰੀਬ ਬੰਦਾ ਆ ਕੇ ਕਹਦੇ ਮੈਂ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਜੀ, ਮੇਰੇ ਕੋਲੇ ਪੈਸੇ ਹੈ ਨਹੀਂ, ਤੇ ਤੁਸੀਂ ਮੇਰਾ ਪ੍ਰੋਗਰਾਮ ਕਰ ਲਓਗੇ? ਨਾ ਨਾ ਜੀ, ਅਸੀਂ ਨਹੀਂ ਕਰਦੇ, ਇਹ ਤੇ ਇੰਨੇ ਪੈਸੇ ਲੱਗਣਗੇ ਤਾਂ ਹੋਏਗਾ। ਅਗਲਾ ਕਹੇ ਮੇਰੇ ਕੋਲੇ ਇੰਨੇ ਪੈਸੇ ਦੇਣ ਨੂੰ ਤੇ ਹੈ ਨਹੀਂ ਜੀ, ਮੈਂ ਤੇ ਭਾਵਨਾ ਸਹਿਤ ਪਾਠ ਕਰਵਾਉਣਾ, ਕਿਤੋਂ ਹੋਰ ਕਰਾ ਲਓ, ਜੋ ਕਰਦਾ ਕਰਾ ਲਓ, ਮੈਂ ਪਾਠ ਕਰਾਉਣਾ ਚਾਹੁੰਦਾ ਜੀ। ਭਾਗਠ ਗ੍ਰਹਿ, ਭਾਗਠ ਦਾ ਅਰਥ ਪੈਸੇ ਵਾਲੇ ਲੋਕ, ਪੈਸੇ ਵਾਲੇ ਲੋਕਾਂ ਦੇ ਤੇ ਘਰੇ ਜਾ ਕੇ ਵੀ ਪੋਥੀਆਂ ਪੜ੍ਹਨ ਨੂੰ ਤਿਆਰ ਆ, ਪਰ ਗਰੀਬ ਬੰਦਾ ਚੱਲ ਕੇ ਇਹਦੇ ਕੋਲੇ ਆਵੇ ਉਹਦੀ ਅਰਦਾਸ ਕਰਨ ਨੂੰ ਤਿਆਰ ਨਹੀਂ, ਕਿਉਂਕਿ ਉਹਨੇ ਕਿਹੜਾ ਪੈਸੇ ਦੇਣੇ ਆ, ਉਹਨੇ ਮਾਇਆ ਜੋ ਨਹੀਂ ਦੇਣੀ। ਪਾਤਸ਼ਾਹ ਅੱਗੋਂ ਕਹਿਣ ਲੱਗੇ, ਮਾਲਾ ਫੇਰੈ ਮੰਗੈ ਵਿਭੂਤ। ਮਾਲਾ ਫੇਰੈ, ਮਾਲਾ ਫੇਰਦਾ, ਤੇ ਮਾਲਾ ਫੇਰਨ ਦਾ ਕੀ ਲੈਂਦਾ? ਮੰਗੈ ਵਿਭੂਤ, ਪੈਸੇ ਮੰਗਦਾ ਵੀ ਮੈਂ ਤੁਹਾਡੇ ਨਾਂ ਦੀ ਮਾਲਾ ਫੇਰ ਰਿਹਾ, ਮੈਂ ਤੁਹਾਡੇ ਨਾਂ ਤੇ ਪਾਠ ਕਰ ਰਿਹਾ, ਮੈਂ ਤੁਹਾਡੇ ਨਾਂ ਤੇ ਮੰਤਰ ਪੜ੍ਹ ਰਿਹਾ, ਤੇ ਮੈਨੂੰ ਪੇ ਕਰੋ, ਮੈਨੂੰ ਪੈਸੇ ਦਿਓ। ਮੰਗੈ ਵਿਭੂਤ, ਪੈਸੇ ਮੰਗਦਾ ਇਹ ਕੰਮ ਦੇ ਵੀ। ਸਤਿਗੁਰੂ ਕਹਿੰਦੇ ਇਹ ਬਿਧ ਕੋਇ ਨਾ ਤਰਿਓ ਮੀਤ, ਇਸ ਤਰੀਕੇ ਨਾਲ ਪਿਆਰਿਓ ਕੋਈ ਨਹੀਂ ਤਰ ਜਾਂਦਾ, ਕਿਸੇ ਦਾ ਪਾਰ ਉਤਾਰਾ ਨਹੀਂ ਹੋ ਜਾਣਾ ਇਸ ਤਰੀਕੇ ਨਾਲ। ਤੇ ਮੈਂ ਇੱਥੇ ਇਹ ਬੇਨਤੀ ਵੀ ਕਰਦੇ ਹਾਂ ਸਾਧ ਸੰਗਤ, ਮਾਲਾ ਫੇਰੈ ਮੰਗੈ ਵਿਭੂਤ, ਜੇ ਤੁਸੀਂ ਆਪ ਧਾਰਮਿਕ ਕਰਮ ਨਹੀਂ ਕਰ ਸਕਦੇ, ਬਾਣੀ ਨਹੀਂ ਪੜ੍ਹ ਸਕਦੇ, ਜਾਂ ਕਿਸੇ ਵੀ ਧਰਮ ਨੂੰ ਮੰਨਣ ਵਾਲੇ ਆਪਣਾ ਕਰਮ ਨਹੀਂ ਕਰ ਸਕਦੇ, ਕਿਸੇ ਦੂਸਰੇ ਤੋਂ ਕਰਵਾਉਣਾ ਆ, ਯਥਾ ਸ਼ਕਤ ਉਸ ਦੀ ਸੇਵਾ ਕੀਤੀ ਜਾਵੇ। ਯਥਾ ਸ਼ਕਤ ਉਹਨਾਂ ਕੁ ਜਿੰਨਾ ਕੁ ਤੁਸੀਂ ਆਪ ਚਾਹੁੰਦੇ ਹੋ ਕਿ ਇੱਕ ਦਿਨ ਦਾ ਤੁਹਾਨੂੰ ਆਪਣੇ ਆਪ ਨੂੰ ਬਣਨਾ ਚਾਹੀਦਾ।
ਇਹ ਸੋਚਣਾ ਚਾਹੀਦਾ ਹੈ, ਕਿਉਂਕਿ ਜਦੋਂ ਅਸੀਂ ਆਪਣੇ ਧਾਰਮਿਕ ਤਾਣੇ ਬਾਣੇ ਨੂੰ ਸਵਾਰਨ ਵਾਲੇ ਪਾਸੇ ਨਹੀਂ ਚੱਲਾਂਗੇ, ਉਦੋਂ ਫਿਰ ਕਰਮ ਕਾਂਡ ਆ ਜਾਂਦੇ ਆ। ਜੇ ਗਿਆਨੀ ਨੂੰ ਜਿੰਨੇ ਕੁ ਤੁਹਾਨੂੰ ਲੱਗਦਾ ਕਿ ਤੁਹਾਡੇ ਬੱਚਿਆਂ ਦੀ ਪੇ ਹੋਣੀ ਚਾਹੀਦੀ, ਚੈੱਕ ਬਣਨਾ ਚਾਹੀਦਾ 15 ਦਿਨਾਂ ਦਾ, ਹਰ 15 ਤੇ ਇੰਨਾ ਮਿਲਣਾ ਚਾਹੀਦਾ। ਜੇ ਤੁਸੀਂ ਚਾਹੁੰਦੇ ਹੋ ਵੀ ਗਿਆਨੀ ਕਰਮਕਾਂਡ ਨਾ ਕਰੇ, ਤੇ ਫਿਰ ਗਿਆਨੀ ਦੀ ਜਿਹੜੀ ਹੈਗੀ ਆ ਜੌਬ ਸੈਲਰੀ, ਉਹਦੇ ਵਾਸਤੇ ਵੀ ਸੋਚੋ। ਨਹੀਂ ਫਿਰ ਗਿਆਨੀ ਤੇ ਉਹ ਸਾਰਾ ਕੁਝ ਕਰੇਗਾ ਜਿੱਥੋਂ ਉਹਨੂੰ ਪੈਸੇ ਆਉਣਗੇ। ਇੱਥੋਂ ਹੀ ਪਖੰਡ ਸ਼ੁਰੂ ਹੋ ਜਾਂਦੇ ਆ, ਕਰਮਕਾਂਡ ਸ਼ੁਰੂ ਹੁੰਦੇ ਆ। ਮਹਾਰਾਜ ਕਹਿੰਦੇ ਸੋ ਪੰਡਿਤ ਗੁਰ ਸ਼ਬਦ ਕਮਾਏ। ਅਸਲ ਵਿੱਚ ਪੰਡਿਤ ਉਹ ਹੈ ਜੋ ਗੁਰੂ ਦੇ ਸ਼ਬਦ ਭਾਵ ਗੁਰੂ ਦੇ ਸੱਚੇ ਗਿਆਨ ਨੂੰ ਕਮਾਉਂਦਾ ਹੈ। ਤ੍ਰੈ ਗੁਣ ਕੀ ਓਸ ਉਤਰੀ ਮਾਏ। ਫਿਰ ਜਿਹੜੀ ਤਿੰਨ ਗੁਣੀ ਮਾਇਆ ਹੈ ਭਾਈ, ਇਹ ਉਸ ਦੀ ਉਤਰ ਜਾਂਦੀ ਹੈ। ਚਤੁਰ ਵੇਦ ਪੂਰਨ ਹਰ ਨਾਏ। ਅਸਲ ਵਿੱਚ ਚਾਰ ਵੇਦਾਂ ਦਾ ਗਿਆਨ ਹੈ ਪੂਰਨ ਹਰ ਨਾਏ, ਪਰਮੇਸ਼ਰ ਦੇ ਨਾਮ ਨਾਲ ਜੁੜ ਜਾਣਾ ਸਰਬੋਤਮ ਗਿਆਨ ਹੈ। ਨਾਨਕ ਤਿਸ ਕੀ ਸ਼ਰਣੀ ਪਾਏ। ਮਹਾਰਾਜ ਜੀ ਕਹਿਣ ਲੱਗੇ ਭਾਈ ਅਸੀਂ ਉਸ ਦੀ ਸ਼ਰਨ ਪੈਂਦੇ ਹਾਂ। ਕਿਹਦੀ ਸ਼ਰਨ? ਹਰ ਨਾਏ, ਰੱਬ ਦੇ ਨਾਮ ਦੀ ਸ਼ਰਨ ਪੈਂਦੇ ਹਾਂ। ਐਸੇ ਗੁਣੀ ਗਿਆਨੀਆਂ ਨੂੰ ਗੁਰੂ ਸਾਹਿਬ ਨੇ ਨਮੋ ਕੀਤੀ ਹੈ। ਆਪ ਤਰੈ ਸਗਲੇ ਕੁਲ ਤਾਰੈ। ਜਿਹੜਾ ਆਪ ਜਪਦਾ ਨਾ, ਆਪ ਜਪੈ ਅਵਰਾਂ ਨਾਮ ਜਪਾਵੈ। ਗੁਰੂ ਸਾਹਿਬ ਐਸੇ ਗੁਰਮੁਖਾਂ ਦਾ ਸਨਮਾਨ ਸਤਿਕਾਰ ਕਰਦੇ ਹਨ। ਯਤਨ ਕਰੀਏ ਪਿਆਰਿਓ, ਪਾਖੰਡ ਆਡੰਬਰ ਚੋਂ ਨਿਕਲ ਕੇ ਸੱਚੀ ਰਹਿਤ ਨਾਲ ਜੁੜੀਏ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।